ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੁਣ ਸਾਰੇ ਵੀਰਾਂ ਨੇ ਕਣਕ ਵੱਢਣੀ ਆ, ਵੱਢ ਕੇ ਢੋਲਾਂ 'ਚ ਪਾਵਾਂਗੇ ਆਪਾਂ। ਆਪਾਂ ਕੀ ਕਰਦੇ ਆ ਜੀ, ਆਪਾਂ ਬਾਜ਼ਾਰ ਚੋਂ ਲਿਆ ਕੇ ਗੋਲੀਆਂ ਪਾ ਦਿੰਦੇ ਆ ਵੀ ਕਣਕ ਨੂੰ ਨਾ ਲੱਗੇ, ਸੁਸਰੀ ਨਾ ਲੱਗੇ। ਉਹ ਆਪਣੇ ਸਰੀਰ ਨੂੰ ਵੀ ਨੁਕਸਾਨ ਕਰਦੀਆਂ ਨੇ। ਆਪਾਂ ਕਣਕ ਦੇ ਪਹਿਲਾਂ ਹੀ ਗੁੱਲੀ ਡੰਡੇ ਵਾਲੀ ਹੋਰ ਸਪਰੇਹਾਂ ਬਥੇਰੀਆਂ ਕਰ ਦਿੰਦੇ ਆ, ਰੇਹ ਪੱਤ ਪਾ ਦਿੰਦੇ ਆ। ਇੱਕ ਆਪਾਂ ਲਿਆ ਕੇ ਉੱਤੋਂ ਦਵਾਈ ਪਾ ਦਿੰਦੇ ਆ, ਉਹ ਨਾ ਪਾਇਆ ਕਰੋ ਜੀ। ਸਾਨੂੰ 10 ਸਾਲ ਹੋ ਗਏ ਘੱਟੋ ਘੱਟ। ਆਹ ਡੱਬੀਆਂ ਤੇ ਨਿੰਮ ਦੋ ਚੀਜ਼ਾਂ ਵਿੱਚ ਪਾ ਦਿੰਦੇ ਆ, ਕਦੇ ਨਹੀਂ ਸਾਡੀ ਕਣਕ ਨੂੰ ਲੱਗਿਆ। 10 ਸਾਲ ਹੋ ਗਿਆ, ਦੇਖ ਲਓ। ਆਹ ਹੁਣ ਕੱਢੀ ਅਸੀਂ, ਵਿਹਲੇ ਕਰ ਰਹੇ ਹਾਂ ਢੋਲ, ਦੁਬਾਰੇ ਪਾਵਾਂਗੇ। ਜਿਹੀ ਜੀ ਪਾਈ ਦੀ ਉਹੀ ਜੀ ਉਹ ਆ, ਭੋਰਾ ਨਹੀਂ ਉਹ ਲੱਗਦਾ। ਤੁਸੀਂ ਕੇਰਾਂ ਤਜਰਬਾ ਕਰਕੇ ਦੇਖੋ। ਜੇ ਤੁਸੀਂ ਇਕੱਲੀਆਂ ਡੱਬੀਆਂ ਵੀ ਨਹੀਂ ਪਾਉਣੀਆਂ ਤਾਂ ਇਕੱਲਾ ਨਿੰਮ ਪਾ ਲਓ, ਇਹਦੇ 'ਚ ਕੁੜੱਤਣ ਬਹੁਤ ਆ, ਕੋਈ ਸੁਸਰੀ ਭੋਰਾ ਨਹੀਂ ਲੱਗਦਾ। ਇੱਕ ਵਾਰੀ ਜ਼ਰੂਰ ਪਾ ਕੇ ਦੇਖੋ, ਦਵਾਈ ਤੋਂ ਖਹਿੜਾ ਛੱਡੋ ਜੀ। ਸਤਿ ਸ੍ਰੀ ਅਕਾਲ।